ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਇੰਡੀਗੋ ਏਅਰਲਾਈਨ ਦੀਆਂ ਜਿਹੜੀਆਂ ਫਲਾਈਟਸ ਦੇ ਵਿੱਚ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੋਈ ਹੈ, ਉਹਦੇ 'ਚ ਅੱਜ ਇੱਕ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਦੁੱਖ ਵੀ ਹੋਇਆ ਤੇ ਤਸੱਲੀ ਵੀ ਹੋਈ। ਦੁੱਖ ਇਸ ਕਰਕੇ ਹੋਇਆ ਕਿ ਲੋਕ ਕਿੰਨੇ ਪਰੇਸ਼ਾਨ ਨੇ ਵਿਚਾਰੇ, ਦਰ-ਦਰ ਭਟਕਦੇ ਫਿਰਦੇ ਐ ਤੇ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ। ਇੱਕ ਔਰਤ ਨੂੰ ਮੈਂ ਦੇਖ ਰੋਂਦਿਆਂ ਦੇਖਿਆ, ਬਹੁਤ ਉੱਚੀ ਉੱਚੀ ਵਿਚਾਰੀ ਰੋ ਰਹੀ ਸੀ ਤੇ ਉਹਨੇ ਤੇ ਉਹਦੇ ਘਰ ਵਾਲੇ ਨੇ ਉੱਥੋਂ ਜਾਣਾ ਸੀਗਾ ਗੁਹਾਟੀ। ਤੇ ਇਸ ਤਰ੍ਹਾਂ ਨਾਲ ਹੋਰ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ। ਇੱਕ ਵੀਡੀਓ ਦੇ ਵਿੱਚ ਇਹ ਦੇਖ ਕੇ ਤਸੱਲੀ ਵੀ ਹੋਈ ਕਿ ਜਿਹੜੇ ਲੋਕ ਜਦੋਂ ਉਹ ਆਮ ਅੱਡ ਅੱਡ ਮਹਿਕਮਿਆਂ 'ਚ ਸਰਵਿਸ ਕਰਦੇ ਆ ਜਾਂ ਹੋਰ ਕੰਮ ਕਰਦੇ ਆ, ਤੇ ਜਦੋਂ ਨਿੱਜੀਕਰਨ ਦੀ ਗੱਲ ਆਉਂਦੀ ਹੈ ਤਾਂ ਤਾੜੀਆਂ ਵਜਾਉਂਦੇ ਆ, ਤੇ ਆਪਣੇ ਮਹਿਕਮੇ 'ਚ ਜਿਹੜੇ ਕੋਈ ਬੰਦੇ ਹੜਤਾਲ ਕਰਦੇ ਆ ਤਾਂ ਉਹ ਉਹਨਾਂ ਨੂੰ ਉਹਨਾਂ ਦਾ ਮਖੌਲ ਉਡਾਉਂਦੇ ਆ। ਤੇ ਇਹਨਾਂ ਨੂੰ ਅੱਜ ਜਿਹੜੇ ਇੱਕ ਦੂਜੇ ਨੂੰ ਜਾਣਦੇ ਨਹੀਂ, ਬਸ ਸਿਰਫ ਇਸ ਕਰਕੇ ਮਿਲਿਆ ਕਿ ਸਾਰੇ ਜਣੇ ਇਕੱਠੇ ਜਣੇ ਖੱਜਲ ਖੁਆਰ ਹੋ ਰਹੇ ਹੈ, ਤੇ ਉਹ ਰਲ ਕੇ ਨਾਅਰੇ ਮਾਰਦੇ ਹੋਏ ਲਾਈਨਾਂ ਬਣਾ ਕੇ ਜਲੂਸ ਦੀ ਸ਼ਕਲ 'ਚ ਏਅਰਪੋਰਟ ਦੇ ਉੱਤੇ ਮਾਰਚ ਕਰ ਰਹੇ ਹੈ। ਜਾਣੀ ਉਹਨਾਂ ਨੂੰ ਵੀ ਲੱਗਿਆ ਵੀ ਮਾਰਚ ਕਰਨਾ, ਚਾਹੇ ਉਹਦੇ ਨਾਲ ਹੱਲ ਨਹੀਂ ਨਿਕਲਣਾ, ਪਰ ਆਪਣਾ ਜਿਹੜਾ ਆਪਣੀ ਗੱਲ ਕਹਿਣ ਦਾ ਇੱਕ ਤਰੀਕਾ, ਜਿਹੜਾ ਰੋਸ ਪ੍ਰਗਟ ਕਰਨ ਦਾ ਤਰੀਕਾ ਜਿਹੜਾ ਉਹ ਏਅਰਪੋਰਟ ਵੀ 'ਤੇ ਵੀ ਕਰਿਆ ਜਾ ਸਕਦਾ ਹੈ। ਜਿਹੜੇ ਜਦੋਂ ਹੋਰ ਕਿਸਾਨ ਮਜ਼ਦੂਰ ਲੜਦੇ ਆ ਤੇ ਉਹਨਾਂ ਦਾ ਮਖੌਲ ਉਡਾਉਂਦੇ ਆ, ਉਹ ਆਪ ਮਾਰਚ ਕਰਦੇ ਦੇਖੇ ਗਏ। ਇੱਕ ਤਾਂ ਪਹਿਲੂ ਇਹ, ਦੂਜਾ ਪਹਿਲੂ ਇਹਦੇ 'ਚ ਇਹ ਹੈ ਕਿ ਕਾਂਗਰਸ ਦੇ ਇੱਕ ਲੋਕ ਸਭਾ ਮੈਂਬਰ ਨੇ ਸ਼ਸ਼ੀਕਾਂਤ ਸੈਂਥਿਲ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਜਿਹੜੀ ਇੰਡੀਗੋ ਦੀ ਜਿਹੜੀ ਪੇਰੈਂਟ ਕੰਪਨੀ ਹੈ, ਪੇਰੈਂਟ ਕੰਪਨੀ ਹੈਗੀ ਹੈ ਇੰਟਰ ਗਲੋਬ, ਇੰਟਰਗਲੋਬ, ਉਸ ਦੇ ਨਾਲ ਇਹਨਾਂ ਦੀ ਭਿਆਲੀ ਹੈ, ਤੇ ਜਿਹੜੇ ਇਹਨਾਂ ਦੇ ਮਾਲਕ ਇੰਟਰਗਲੋਬ ਨੇ ਕੁੱਲ ਛੱਤੀ ਕਰੋੜ ਦੇ ਬੌਂਡ ਖਰੀਦੇ ਸੀਗੇ। ਉਹਦੇ ਚੋਂ ਜਿਹੜਾ ਇੰਡੀਆ ਇੰਡੀਗੋ ਦਾ ਪ੍ਰਮੋਟਰ ਹੈ ਰਾਹੁਲ ਭਾਟੀਆ, ਉਹਨੇ ਵੀਹ ਕਰੋੜ ਦੇ ਖਰੀਦੇ ਸੀਗੇ, ਵੀਹ ਕਰੋੜ ਦੇ, ਤੇ ਉਹਨਾਂ ਦਾ ਵੱਡਾ ਹਿੱਸਾ ਜਿਹੜਾ ਬੀਜੇਪੀ ਨੂੰ ਦਿੱਤਾ ਗਿਆ ਸੀ। ਇਹੀ ਕਾਰਨ ਹੈ ਕਿ ਜਿਹੜੇ ਨਵੇਂ ਨਿਯਮ ਬਣੇ ਵੀ ਜਿਹਦੇ 'ਚ ਪਾਇਲਟ ਤੇ ਕਰਿਊ ਮੈਂਬਰਾਂ ਦੀ ਜਿਹੜੀ ਰੈਸਟ ਹੈ ਉਹ ਹਫ਼ਤੇ ਦੇ ਵਿੱਚ ਛੱਤੀ ਘੰਟਿਆਂ ਤੋਂ ਵਧਾ ਕੇ ਅਠਤਾਲੀ ਘੰਟੇ ਕੀਤੀ ਗਈ ਸੀ। ਜੇ ਉਹਨਾਂ ਨੂੰ ਇਸ ਤਰ੍ਹਾਂ ਦਾ ਆਰਾਮ ਦੇਣਾ ਹੈ ਤਾਂ ਕਿ ਉਹ ਜਿਹੜੇ ਪੈਸੇਂਜਰ ਨੇ ਉਹਨਾਂ ਨੂੰ ਸੇਫਲੀ ਸੁਰੱਖਿਆ ਦੇ ਨਾਲ ਆਪਣੀਆਂ ਮੰਜ਼ਿਲਾਂ 'ਤੇ ਪਹੁੰਚਾ ਸਕਣ। ਤੇ ਇਹ ਜਿਹੜੇ ਨਿਯਮ ਬਣੇ ਸੀਗੇ, ਇਹ ਨਿਯਮਾਂ ਦੀ ਨੋਟੀਫਿਕੇਸ਼ਨ ਜਨਵਰੀ ਦੋ ਹਜ਼ਾਰ ਚੌਵੀ ਜਾਂ ਪੱਚੀ ਨਹੀਂ, ਦੋ ਹਜ਼ਾਰ ਚੌਵੀ, ਜਾਣੀ ਕਿ ਦੋ ਸਾਲ ਹੋਣ ਵਾਲੇ ਹੈ ਹੁਣ, ਅਗਲੇ ਮਹੀਨੇ ਜਨਵਰੀ 'ਚ ਦੋ ਸਾਲ ਹੋ ਜਾਣਗੇ। ਉਦੋਂ ਬਣਿਆ ਸੀ ਤੇ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਵੀ ਜਿਹੜੇ ਇਹ ਕੰਮ ਦੇ ਘੰਟੇ ਲਾਗੂ ਹੋ ਰਹੇ ਹੈ, ਇਹਨਾਂ ਦੇ ਲਈ ਤੁਸੀਂ ਹੋਰ ਸਟਾਫ ਭਰਤੀ ਕਰਨਾ, ਪਾਇਲਟ ਭਰਤੀ ਕਰਨੇ ਤੇ ਹੋਰ ਕਰਨੇ। ਉਦੋਂ ਇਹਨਾਂ ਨੇ ਬਹਾਨਾ ਮਾਰਿਆ ਸੀ ਵੀ ਜੀ ਇਹ ਤਾਂ ਟਾਈਮ ਲੱਗਦਾ ਉਹਨਾਂ ਨੂੰ ਟ੍ਰੇਨਿੰਗ ਦੇਣ ਤੇ ਹੋਰ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਟ੍ਰੇਨਿੰਗ ਦਿਓ, ਬਥੇਰਾ ਟਾਈਮ ਹੈ। ਫਿਰ ਆ ਕੇ ਇਸ ਸਾਲ ਜੁਲਾਈ 'ਚ ਅੱਧ ਪਚੱਧ ਉਹਨਾਂ ਨੂੰ ਲਾਗੂ ਕੀਤਾ ਗਿਆ। ਬਾਕੀ ਤਾਂ ਏਅਰ ਜਿਹੜੀਆਂ ਏਅਰਲਾਈਨਾਂ ਨੇ ਉਹ ਹੈ ਹੀ ਥੋੜ੍ਹੀਆਂ, ਉਹਨਾਂ ਦੇ ਕੋਲ ਫਲਾਈਟਾਂ ਵੀ ਘੱਟ ਨੇ। ਉਹਨਾਂ ਨੇ ਤਾਂ ਇਹ ਨਿਯਮ ਕਿਸੇ ਨਾ ਕਿਸੇ ਰੂਪ 'ਚ ਥੋੜ੍ਹੇ ਬਹੁਤੇ ਲਾਗੂ ਕਰਤੇ ਤੇ ਇੰਡੀਗੋ ਇਸ 'ਤੇ ਡਟੀ ਰਹੀ। ਜਾਣੀ ਅੱਗੇ ਤਾਂ ਦੇਖਿਆ ਵੀ ਕੋਈ ਜਿਹੜੀ ਮੁਲਾਜ਼ਮ ਨੇ ਉਹ ਹੜਤਾਲਾਂ ਕਰਦੇ ਹੈ, ਇਹ ਇੱਕ ਕਿਸਮ ਦੀ ਇਨਡਾਇਰੈਕਟਲੀ ਇੰਡੀਗੋ ਨੇ ਆਪ ਹੜਤਾਲ ਕਰਤੀ ਤੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ, ਉਹ ਨਿਯਮ ਲਾਗੂ ਨਹੀਂ ਕੀਤੇ। ਤੇ ਸਰਕਾਰ ਵੀ ਐਡੀ ਮਿਹਰਬਾਨ ਹੈ ਕਿ ਉਹਨਾਂ ਨੇ ਜਿਹੜੇ ਇਹ ਨਿਯਮ ਸੀ ਇਹਨਾਂ ਦੇ ਵਿੱਚ ਫਰਵਰੀ ਤੱਕ ਦੀ ਉਹਨੂੰ ਹੋਰ ਢਿੱਲ ਦੇ ਦਿੱਤੀ ਇੰਡੀਗੋ ਨੂੰ। ਅਸੀਂ ਸਮਝਦੇ ਹਾਂ ਵੀ ਇਹ ਇਹ ਰਲੀ ਮਿਲੀ ਖੇਡ ਹੈ ਸਰਕਾਰ ਦੀ ਤੇ ਕੰਪਨੀਆਂ ਦੀ। ਇਹ ਰਲੀ ਮਿਲੀ ਖੇਡ ਦੇ ਵਿੱਚ ਸ਼ਿਕਾਰ ਜਿਹੜੇ ਆ ਉਹ ਲੋਕ ਹੋਏ ਹੈ ਤੇ ਇਸ ਵਾਰੀ ਰੌਲਾ ਤਾਂ ਵੀ ਜ਼ਿਆਦਾ ਹੀ ਹੈ ਕਿ ਲੋਕ ਜਿਹੜੇ ਪਰੇਸ਼ਾਨ ਹੋਏ ਹੈ ਉਹ ਖਾਂਦੇ ਪੀਂਦੇ ਪਰਿਵਾਰਾਂ ਦੇ ਹੈ ਬਹੁਤੇ ਉਹਨਾਂ ਚੋਂ, ਤੇ ਚੰਗੇ ਹਾਈ ਫਾਈ ਨੇ, ਤੇ ਇਸ ਕਰਕੇ ਰੌਲਾ ਦੀ ਜਿਹੜੀ ਵਾਲੀਅਮ ਹੈ ਉਹ ਵੀ ਜ਼ਿਆਦਾ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹਦੇ ਤੋਂ ਕਾਫੀ ਸਿੱਖਣ ਦੀ ਲੋੜ ਹੈ। ਦੂਜੇ ਪਾਸੇ ਸੀ ਪੀ ਐਮ ਦੇ ਰਾਜ ਸਭਾ ਮੈਂਬਰ ਕਾਮਰੇਡ ਜੌਨ ਬ੍ਰਿਟਾਸ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਕਿਹਾ ਵੀ ਇਸ ਸਾਰੇ ਮਾਮਲੇ ਦੀ ਦੀ ਜੇ ਪੀ ਸੀ ਦੇ ਕੋਲੋਂ ਜਾਂਚ ਕਰਾਈ ਜਾਵੇ ਜਾਂ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਇਹਦੀ ਇਨਕੁਆਇਰੀ ਵਾਸਤੇ। ਸੋ ਦੇਖਦੇ ਹਾਂ ਹੁਣ ਕੀ ਬਣਦਾ ਹੈਗਾ। ਤੇ ਕੱਲ੍ਹ ਜਿਹੜੇ ਮਿਨਿਸਟਰੀ ਆਫ ਸਿਵਲ ਏਵੀਏਸ਼ਨ ਹੈ ਉਸ ਨੇ ਜਿਹੜਾ ਲੋਕਾਂ ਦੀ ਲੁੱਟ ਮਚਾਈ ਹੋਈ ਹੈ ਇਹਨਾਂ ਏਅਰਲਾਈਨਸ ਨੇ ਸਮੇਤ ਇੰਡੀਗੋ ਦੇ, ਉਹ ਜਿਹੜੀ ਹੈ ਉਹਨਾਂ ਨੇ ਚਿੱਠੀ ਕੱਢ ਦਿੱਤੀ ਵੀ ਇਸ ਤੋਂ ਵੱਧ ਤੁਸੀਂ ਜਿਹੜੇ ਕਿਰਾਏ ਨਹੀਂ ਲੈ ਸਕਦੇ। ਪੰਜ ਸੌ ਕਿਲੋਮੀਟਰ ਤੱਕ ਜਿਹੜਾ ਉਹ ਸਾਢੇ ਸੱਤ ਹਜ਼ਾਰ ਹੈ, ਪੰਜ ਸੌ ਤੋਂ ਹਜ਼ਾਰ ਦੇ ਦਰਮਿਆਨ ਬਾਰਾਂ ਹਜ਼ਾਰ ਹੈ, ਦਸ ਤੋਂ ਪੰਦਰਾਂ ਹਜ਼ਾਰ, ਪੰਜ ਤੋਂ ਦਸ ਦੇ ਦਰਮਿਆਨ ਬਾਰਾਂ ਹਜ਼ਾਰ ਹੈ, ਦਸ ਤੋਂ ਪੰਦਰਾਂ ਦੇ ਦਰਮਿਆਨ ਪੰਦਰਾਂ ਹਜ਼ਾਰ ਹੈ ਤੇ ਪੰਦਰਾਂ ਹਜ਼ਾਰ ਪੰਦਰਾਂ ਸੌ ਮੀਟਰ ਤੋਂ ਕਿਲੋਮੀਟਰ ਤੋਂ ਉੱਤੇ ਅਠਾਰਾਂ ਹਜ਼ਾਰ ਹੈ। ਇੱਦੋਂ ਵੱਧ ਕਿਰਾਇਆ, ਇਹਦੇ ਉੱਤੇ ਟੈਕਸ ਹੋਰ ਪੈਣਾ ਹੈ ਜੀ। ਲੱਗਦਾ ਇਹ ਹੈ, ਕਿਹਾ ਤਾਂ ਇਹ ਹੈ ਵੀ ਜਿੰਨਾ ਚਿਰ ਇਹ ਸ਼ਾਂਤ ਨਹੀਂ ਹੁੰਦਾ ਕੰਮ ਓਨਾ ਚਿਰ ਨੇ ਇਹ, ਤੇ ਲੱਗਦਾ ਇਹ ਹੈ ਵੀ ਜਿਹੜੇ ਅੱਗੇ ਕਿਰਾਏ ਵੈਸੇ ਨਾਰਮਲੀ ਚਾਰ ਪੰਜ ਹਜ਼ਾਰ 'ਚ ਟਿਕਟਾਂ ਮਿਲਦੀਆਂ ਸੀ, ਹੁਣ ਉਹ ਸਾਢੇ ਸੱਤ ਹਜ਼ਾਰ ਦੀਆਂ ਹੀ ਮਿਲਿਆ ਕਰਨਗੀਆਂ, ਹੁਣ ਹੋਰ ਮਹਿੰਗੀਆਂ ਹੋ ਜਾਣੀਆਂ ਨੇ। ਇਹ ਇਸ ਬਹਾਨੇ ਨਾਲ ਇੱਥੇ ਹੀ ਟਿਕ ਜਾਣਾ ਸਾਰੀਆਂ ਏਅਰਲਾਈਨ ਨੇ। ਇਹ ਇਹ ਵੀ ਇੱਕ ਗੱਲ ਹੈਗੀ ਹੈ।
ਤੇ ਦੂਸਰੀ ਗੱਲ ਜਿਹੜੀ ਹੈ, ਕੁਝ ਪਾਰਲੀਮੈਂਟ ਦੀਆਂ ਖਬਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਪਾਰਲੀਮੈਂਟ ਦੇ ਵਿੱਚ ਇੱਕ ਜਿਹੜੀ ਡਾਕਟਰ ਕਾਵਿਆ ਹੈਗੀ ਹੈ, ਕਾਦਿਮ ਕਾਵਿਆ, ਉਹ ਵਾਰੰਗਲ ਤੋਂ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਦੀ। ਉਸ ਨੇ ਦੋ ਬਿੱਲ, ਪ੍ਰਾਈਵੇਟ ਮੈਂਬਰ ਬਿੱਲ ਲੋਕ ਸਭਾ 'ਚ ਪੇਸ਼ ਕੀਤੇ ਹੈ। ਆਮ ਤੌਰ ਤੇ ਜਿਹੜੇ ਬਿੱਲ ਨੇ ਉਹਨੂੰ ਨੂੰ ਸਰਕਾਰ ਹੀ ਪੇਸ਼ ਕਰਦੀ ਹੁੰਦੀ ਹੈ। ਕੁਛ ਕਦੇ-ਕਦੇ ਬਹੁਤ ਸਾਰੀਆਂ ਰਵਾਇਤਾਂ ਨੇ ਪਿੱਛੇ ਵੀ ਹੈਗੀਆਂ ਨੇ ਵੀ ਪ੍ਰਾਈਵੇਟ ਮੈਂਬਰ ਵੀ ਕੁਛ ਬਿੱਲ ਪੇਸ਼ ਕਰ ਦਿੰਦੇ ਆ ਤੇ ਕਈ ਕਦੇ-ਕਦੇ ਬਹੁਤ ਹੀ ਘੱਟ ਉਹ ਪਾਸ ਵੀ ਹੋ ਜਾਂਦੇ ਆ, ਕਾਨੂੰਨ ਵੀ ਬਣ ਜਾਂਦੇ ਆ। ਉਹ ਜਿਹੜਾ ਬਿੱਲ ਉਹਨੇ ਦੋ ਪੇਸ਼ ਕੀਤੇ ਹੈ, ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਵੀ ਜਿੰਨੀਆਂ ਵੀ ਕੰਮ ਦੀਆਂ ਥਾਵਾਂ ਨੇ, ਚਾਹੇ ਉਹ ਸਰਕਾਰੀ ਨੇ, ਪ੍ਰਾਈਵੇਟ ਨੇ, ਚਾਹੇ ਆਰਗੇਨਾਈਜ਼ਡ ਸੈਕਟਰ ਦੀਆਂ ਨੇ, ਗੈਰ ਆਰਗੇਨਾਈਜ਼ਡ ਸੈਕਟਰ ਦੀਆਂ ਨੇ, ਸਾਰੀਆਂ ਥਾਵਾਂ ਦੇ ਉੱਤੇ ਜ਼ਰੂਰੀ ਤੌਰ ਤੇ ਕੰਪਲਸਰੀ ਕੀਤਾ ਜਾਵੇ ਤੇ ਜਿਹੜਾ ਨਹੀਂ ਕਰਦਾ ਉਹਨੂੰ ਸਜ਼ਾਵਾਂ ਹੋਣ ਕਿ ਜਿਹੜੀਆਂ ਜਿੱਥੇ ਔਰਤਾਂ ਕੰਮ ਕਰਦੀਆਂ ਨੇ, ਉਹ ਔਰਤਾਂ ਦੀ ਜਿਹੜੀ ਮਾਹਵਾਰੀ ਦੀ ਹੈਗੀ ਹੈ ਇੱਕ ਕੁਦਰਤ ਵੱਲੋਂ, ਉਹਨਾਂ ਨੂੰ ਉਹਦੇ ਲਈ ਜਿਹੜਾ ਹੈ ਪ੍ਰੋਪਰ ਅਰੇਂਜਮੈਂਟ ਉੱਥੇ ਹੋਣ, ਉਹਦੇ ਇੰਤਜ਼ਾਮ ਹੋਣ। ਇੱਕ ਤਾਂ ਇਹ ਬਿੱਲ ਉਹਨੇ ਪੇਸ਼ ਕੀਤਾ ਤਾਂ ਕਿ ਕਾਨੂੰਨ ਬਣ ਜੇ ਇਹ। ਦੂਜਾ ਦੂਜਾ ਜਿਹੜਾ ਹੈਗਾ ਵੀ ਜਿਹੜੇ ਵੀ ਜਿਹੜੀਆਂ ਵੀ ਇਕੱਲੀਆਂ ਰਹਿੰਦੀਆਂ ਔਰਤਾਂ ਨੇ ਜਾਂ ਵਿਧਵਾਵਾਂ ਨੇ ਜਾਂ ਕੋਈ ਬਹੁਤ ਤਕਲੀਫ ਦੇ ਵਿੱਚ ਔਰਤਾਂ ਨੇ, ਉਹਨਾਂ ਨੂੰ ਇਮੀਡੀਏਟ ਰਾਹਤ ਵਾਸਤੇ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ। ਤੇ ਇਹ ਡਾਕਟਰ ਕਾਵਿਆ ਪਹਿਲੀ ਔਰਤ ਹੈ ਜਿਨ੍ਹਾਂ ਨੇ ਕੱਲੀ ਨੇ ਦੋ ਮੈਂਬਰ ਦੋ ਬਿੱਲ ਜਿਹੜੇ ਹੈ ਪੇਸ਼ ਕੀਤੇ। ਹੁਣ ਤੱਕ ਇੱਕ ਬਿੱਲ ਤਾਂ ਪੇਸ਼ ਕੀਤਾ ਹੋਊਗਾ ਕਿਸੇ ਔਰਤ ਨੇ, ਇਹ ਪਹਿਲੀ ਔਰਤ ਹੈ ਜਿਹਨੇ ਦੋ ਬਿੱਲ ਪੇਸ਼ ਕੀਤੇ ਹੈ। ਇਹ ਵੀ ਪਤਾ ਲੱਗਿਆ ਵੀ ਪੰਜਾਬ ਤੋਂ ਰਾਜ ਸਭਾ ਮੈਂਬਰ ਸ਼੍ਰੀ ਰਾਘਵ ਚੱਢਾ ਨੇ ਵੀ ਚੋਣ ਸੁਧਾਰਾਂ ਦੇ ਉੱਤੇ ਬਿੱਲ ਪੇਸ਼ ਕੀਤੇ ਹੈ। ਪਰ ਇੱਕ ਬਿੱਲ ਜਿਹੜਾ ਬੀਜੇਪੀ ਦਾ ਇੱਕ ਮੈਂਬਰ ਨੇ, ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਜਿਹੜਾ ਬਿੱਲ ਲਿਆਂਦਾ ਹੈਗਾ, ਉਹ ਬਿੱਲ ਨਹੀਂ, ਰਾਗ ਅਲਾਪਿਆ ਵੀ ਭਾਰਤੀ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਹੈ, ਪ੍ਰੀਐਮਬਲ, ਉਹਦੇ ਵਿੱਚੋਂ ਸਮਾਜਵਾਦ ਤੇ ਧਰਮ ਨਿਰਪੱਖ ਸ਼ਬਦ ਕੱਢ ਦੇਣੇ ਚਾਹੀਦੇ ਆ। ਉਹ ਉਹਨਾਂ ਨੂੰ ਇੱਕੋ ਹੀ ਰਾਗ ਆਉਂਦਾ, ਹੋਰ ਕੋਈ ਰਾਗ ਆਉਂਦਾ ਹੀ ਨਹੀਂ ਵਿਚਾਰਿਆਂ ਨੂੰ। ਖੈਰ, ਉਹਨਾਂ ਤੇ ਤਰਸ ਖਾਇਆ ਜਾਣਾ ਚਾਹੀਦਾ ਉਹਨਾਂ ਦੀ ਅਕਲ ਦੇ ਉੱਤੇ। ਇਹ ਅਗਲੀ ਅਗਲੀ ਗੱਲ ਦੋਸਤੋ, ਤੇਜਪੁਰ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਅਸਾਮ ਦੇ ਵਿੱਚ। ਉਸ ਯੂਨੀਵਰਸਿਟੀ ਦੇ ਵਿੱਚ ਸਤੰਬਰ ਤੋਂ ਲੈ ਕੇ ਜਿਹੜਾ ਵਾਈਸ ਚਾਂਸਲਰ ਹੈ ਉਹ ਯੂਨੀਵਰਸਿਟੀ 'ਚ ਵੜਿਆ ਨਹੀਂ ਗਾ, ਭਗੌੜਾ ਹੈਗਾ। ਉਹਨੂੰ ਸਰਕਾਰ ਨੇ ਹਟਾਇਆ ਵੀ ਨਹੀਂ, ਕੇਂਦਰ ਸਰਕਾਰ ਦੀ ਇੰਨੀ ਨਿਗਾਹ ਹੈ ਉਹਦੇ ਉੱਤੇ। ਤੇ ਯੂਨੀਵਰਸਿਟੀ ਬਿਨਾਂ ਵਾਈਸ ਚਾਂਸਲਰ ਤੋਂ ਚੱਲ ਰਹੀ ਹੈ, ਉੱਥੇ ਮੁਜ਼ਾਹਰੇ ਧਰਨੇ ਚੱਲ ਰਹੇ ਹੈ, ਵਿਦਿਆਰਥੀ ਵੀ ਕਰ ਰਹੇ ਹੈ ਤੇ ਜਿਹੜੇ ਜਿਹੜੇ ਸਟਾਫ ਵਾਲੇ ਆ, ਫੈਕਲਟੀ, ਉਹ ਵੀ ਕਰ ਰਹੀ ਹੈ। ਤੇ ਉਹਦੇ 'ਚ ਜਿਹੜਾ ਹੈ ਉਹ ਉਹ ਜਿਹੜੀਆਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਉਹਨਾਂ ਦੀ ਮੰਗ ਇਹ ਹੈ ਵੀ ਇੱਕ ਤਾਂ ਇਹ ਵਾਈਸ ਚਾਂਸਲਰ ਨੂੰ ਹਟਾਇਆ ਜਾਵੇ, ਕਿਉਂਕਿ ਇਹਦੇ 'ਤੇ ਕਰਪਸ਼ਨ ਦੇ ਤੇ ਹੋਰ ਬਹੁਤ ਸਾਰੀਆਂ ਬੇਨਿਯਮੀਆਂ ਦੇ ਜਿਹੜੇ ਹੈ ਇਲਜ਼ਾਮ ਨੇ। ਸਰਕਾਰ ਨੇ ਉਹਦੀ ਇਨਕੁਆਇਰੀ ਕਰਕੇ ਉਹਦੇ 'ਤੇ ਐਕਸ਼ਨ ਲੈਣ ਦੀ ਬਜਾਏ ਚੁੱਪ ਵੱਟਣਾ ਇੱਕ ਆਪਣਾ ਸਮਝਿਆ। ਕੱਲ੍ਹ ਉਹਨਾਂ ਦੀ ਇੱਕ ਯੂ ਜੀ ਸੀ ਦੀ ਟੀਮ ਉੱਥੇ ਗਈ ਸੀਗੀ। ਯੂ ਜੀ ਸੀ ਦੇ ਜਿਹੜੇ ਐਕਟਿੰਗ ਚੇਅਰਪਰਸਨ ਨੇ ਅਤੇ ਹਾਇਰ ਐਜੂਕੇਸ਼ਨ ਸੈਕਟਰੀ ਨੇ ਮਿਸਟਰ ਵਿਨੀਤ ਜੋਸ਼ੀ, ਇਹ ਕੱਲ੍ਹ ਗਏ ਸੀ। ਇਹਨਾਂ ਨੇ ਉੱਥੇ ਗੱਲਬਾਤ ਕੀਤੀ ਅਤੇ ਗੱਲਬਾਤ ਕਰਕੇ ਕੋਈ ਹੱਲ ਨਹੀਂ ਨਿਕਲਿਆ ਅਤੇ ਰਾਤ ਦੇ ਸਾਢੇ ਦਸ ਵਜੇ ਤੱਕ ਜਦੋਂ ਉਹਨਾਂ ਨੇ ਖਬਰ ਲਿਖੀ ਹੈ ਇੰਡੀਅਨ ਐਕਸਪ੍ਰੈਸ ਨੇ, ਉਦੋਂ ਤੱਕ ਅਜੇ ਉਹਨਾਂ ਦਾ ਘਿਰਾਓ ਚੱਲ ਰਿਹਾ ਸੀ। ਉਹਨਾਂ ਨੂੰ ਘੇਰਿਆ ਹੋਇਆ ਸੀ ਉੱਥੋਂ ਵਿਦਿਆਰਥੀਆਂ ਨੇ ਅਤੇ ਸਟਾਫ ਵਾਲਿਆਂ ਨੇ, ਅਤੇ ਉਹ ਅੱਡ ਅੱਡ ਬਹਾਨੇ ਮਾਰਦੇ ਸੀ ਵੀ ਇੱਕ ਉਸ ਵਾਈਸ ਚਾਂਸਲਰ ਨੇ ਆਪਣੇ ਵੱਲੋਂ ਇੱਕ ਪ੍ਰੋ ਵਾਈਸ ਚਾਂਸਲਰ ਲਾ ਦਿੱਤੀ ਸੀਗੀ ਪ੍ਰੋਫੈਸਰ ਜੋਇਆ ਚੱਕਰਵਰਤੀ। ਉਹਨੇ ਕਿਹਾ ਬਿਲਕੁਲ ਨਹੀਂ, ਮੈਂ ਇਸ ਪੰਗੇ 'ਚ ਨਹੀਂ ਪੈਂਦੀ, ਮੇਰਾ ਨਾਂ ਉਹਨੇ ਗਲਤ ਲਾਇਆ। ਅਤੇ ਦੂਜਾ ਨਾਂ ਉਹਨਾਂ ਨੂੰ ਬੱਚੇ ਵੀ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਕਹਿੰਦੇ ਵੀ ਉਸ ਵਾਈਸ ਚਾਂਸਲਰ ਦਾ ਕਰਿਆ ਹੋਇਆ ਤਾਂ ਕੋਈ ਕੰਮ ਅਸੀਂ ਮੰਨਣਾ ਹੀ ਨਹੀਂ ਨਾ, ਉਹ ਐਡਾ ਮਾੜਾ ਹੈ। ਅਤੇ ਪਤਾ ਨਹੀਂ ਸਰਕਾਰ ਦੇ ਕੋਲ ਉਹਦੇ ਕੀ ਰਾਜ ਨੇ, ਸਰਕਾਰ ਦੇ ਕੀ ਰਾਜ ਨੇ ਉਹਦੇ ਕੋਲ, ਉਹਨੂੰ ਹਟਾਇਆ ਵੀ ਨਹੀਂ ਜਾ ਰਿਹਾ ਅਤੇ ਨਵਾਂ ਵੀ ਨਹੀਂ ਲਾਇਆ ਜਾ ਰਿਹਾ ਅਤੇ ਰੌਲਾ ਪੈ ਰਿਹਾ ਹਾਲੇ। ਲਾਸਟ ਗੱਲ ਦੋਸਤੋ, ਪੰਜਾਬ ਦੇ ਵਿੱਚ ਜਿਹੜੀਆਂ ਆਹ ਚੋਣਾਂ ਹੋ ਰਹੀਆਂ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਇਹਨਾਂ ਚੋਣਾਂ 'ਚ ਧਾਂਦਲੀਆਂ ਅੱਗੇ ਵੀ ਹੁੰਦੀਆਂ ਰਹੀਆਂ ਨੇ, ਪਰ ਇਸ ਵਾਰੀ ਕੁਛ ਲੋੜ ਤੋਂ ਵੱਧ ਹੋ ਗਈਆਂ। ਕੱਲ੍ਹ ਜਿਹੜਾ ਹੈ ਪਰਸੋਂ ਜਿਹੜਾ ਹੈ ਕਾਗਜ਼ਾਂ ਦੀ ਪੁਣਛਾਣ ਹੋਣੀ ਸੀ ਅਤੇ ਉਹਦੇ 'ਤੇ ਪਤਾ ਲੱਗਿਆ ਵੀ ਜਿਹੜੇ ਕਾਗਜ਼ ਰਿਜੈਕਟ ਹੋ ਕੇ ਜਿਹੜੇ ਸਿਲੈਕਟ ਹੋ ਗਏ ਬਾਕੀ ਦੂਜੇ, ਉਹਨਾਂ ਦੇ ਵਿੱਚ ਵਿਰੋਧੀ ਧਿਰਾਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਵੱਡੀ ਗਿਣਤੀ ਦੇ ਵਿੱਚ ਰੱਦ ਕੀਤੇ ਗਏ ਹੈ, ਅਤੇ ਜਿਹਦੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਹੈ ਉਹ ਬਿਨਾਂ ਮੁਕਾਬਲਾ ਜੇਤੂ ਕਰਾਰ ਦੇ ਦਿੱਤੇ ਗਏ ਹੈ। ਇਹ ਖਾਸ ਤੌਰ 'ਤੇ ਤਰਨਤਾਰਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਉੱਥੇ ਵੀਹ ਸੀਟਾਂ ਨੇ, ਉਹਨਾਂ 'ਚੋਂ ਨੌ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਬਿਨਾਂ ਮੁਕਾਬਲਾ ਜੇਤੂ ਕਰਾਰ ਦੇ ਦਿੱਤੇ ਗਏ ਹੈ, ਜਾਣੀ ਬਾਕੀ ਵਿਰੋਧੀਆਂ ਦੇ ਕਾਗਜ਼ ਜਾਂ ਤਾਂ ਦਾਖਲ ਨਹੀਂ ਹੋਣ ਦਿੱਤੇ, ਜੇ ਦਾਖਲ ਹੋ ਗਏ ਤਾਂ ਰੱਦ ਕਰ ਦਿੱਤੇ। ਇਹ ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਬਾਰੇ। ਜਿਹੜੇ ਬਲਾਕ ਨੇ, ਸਤਾਰਾਂ ਬਲਾਕ ਹੈ ਤਰਨ ਤਾਰਨ ਦੇ ਵਿੱਚ, ਉਹਨਾਂ 'ਚੋਂ ਬਾਰਾਂ ਦੇ ਵਿੱਚ ਅਨਅਪੋਜ਼ਡ ਕੰਮ ਹੈਗਾ। ਜਾਣੀ ਗੰਡੀਵਿੰਡ ਬਲਾਕ ਹੈ ਇੱਕ ਉੱਥੋਂ ਦਾ, ਗੰਡੀਵਿੰਡ ਬਲਾਕ ਦੇ ਪੰਦਰਾਂ 'ਚੋਂ ਪੰਦਰਾਂ ਦੇ ਪੰਦਰਾਂ ਜਿਹੜੇ ਬਲਾਕ ਹੈ, ਬਲਾਕ ਬਲਾਕ ਦੀਆਂ ਜਿਹੜੀਆਂ ਸੀਟਾਂ ਨੇ ਬਲਾਕ ਸੰਮਤੀ ਦੀਆਂ, ਉਹ ਉਹਨੇ ਆਮ ਆਦਮੀ ਪਾਰਟੀ ਦੇ ਖਾਤੇ 'ਚ ਅਨਅਪੋਜ਼ਡ ਚਲੀਆਂ ਗਈਆਂ। ਪੱਟੀ ਦੇ ਵਿੱਚ ਸੋਲਾਂ 'ਚੋਂ ਤੇਰਾਂ ਚਲੀਆਂ ਗਈਆਂ। ਭੀਖੀਵਿੰਡ ਦੇ ਵਿੱਚ ਤੇਈ ਦੀਆਂ ਤੇਈ ਸੀਟਾਂ ਆਮ ਆਦਮੀ ਪਾਰਟੀ ਬਿਨਾਂ ਮੁਕਾਬਲਾ ਜਿੱਤ ਗਈ। ਵਲਟੋਹਾ ਦੇ ਵਿੱਚ ਅਠਾਰਾਂ ਚੋਂ ਸੋਲਾਂ ਜਿੱਤ ਗਈ। ਇਸ ਤਰ੍ਹਾਂ ਨਾਲ ਲੱਗਦਾ ਇਹ ਹੈ ਵੀ ਚੋਣ ਘੱਟ ਅਤੇ ਡਰਾਮਾ ਵੱਧ ਹੋ ਰਿਹਾ ਹੈ। ਹਾਲਾਂਕਿ ਇਹ ਬਹੱਤਰਵੀਂ ਤਿਹੱਤਰਵੀਂ ਸੋਧ ਦੇ ਰਾਹੀਂ ਲਿਆਂਦਾ ਇਹ ਗਿਆ ਸੀ ਵੀ ਹੇਠਾਂ ਪੱਧਰ ਦੇ ਉੱਤੇ ਸਰਕਾਰ ਆ ਜੇ ਅਤੇ ਲੋਕਾਂ ਕੋਲ ਆਪਣੇ ਅਧਿਕਾਰ ਹੋਣ, ਉਹਦੀ ਬਜਾਏ ਇਹ ਅਧਿਕਾਰ ਫੇਰ ਦੁਬਾਰਾ ਉੱਤੇ ਹੀ ਚਲੇ ਗਏ, ਰਾਜ ਕਰਦੀ ਪਾਰਟੀ ਕੋਲ ਹੀ ਚਲੇ ਗਏ, ਹੇਠਾਂ ਜਾਂਦੇ ਹੀ ਨਹੀਂ।
ਦੇਖਦੇ ਹਾਂ। ਪਰ ਇਹ ਲੋਕਾਂ ਦਾ ਮਸਲਾ ਹੈਗਾ, ਲੋਕਾਂ ਨੂੰ ਇਸ ਮਸਲੇ ਤੇ ਵੀ ਲੜਨਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।